ਮੇਰਾ ਨਾਮ ਨਵਜੋਤ ਸਿੰਘ ਹੈ ਅਤੇ ਮੈਂ ਰਿਟਰਨਿੰਗ ਅਫਸਰ ਹਾਂ ਖਟੜਾ ਬਹੁ-ਮੰਤਵੀ ਖੇਤੀਬਾੜੀ ਸਹਿਕਾਰੀ ਸਭਾ ਦਾ। ਅਤੇ ਉਸ ਤੋਂ ਬਾਅਦ ਅੱਜ ਸਤਾਈ ਨਵੰਬਰ ਨੂੰ ਸੁਸਾਇਟੀ ਦੀ ਇਲੈਕਸ਼ਨ ਸਭਾ ਦੀ ਪ੍ਰਬੰਧਕ ਕਮੇਟੀ ਦੀ, ਅਤੇ ਉਹਦੇ ਵਿੱਚ ਤੇਈ ਬੰਦਿਆਂ ਨੇ ਨੋਮੀਨੇਸ਼ਨ ਪੇਪਰ ਫਿਲ ਕੀਤੇ ਸੀ। ਬਾਈ ਦੇ ਨੋਮੀਨੇਸ਼ਨ ਪੇਪਰ ਸਹੀ ਪਾਏ ਗਏ, ਇੱਕ ਦਾ ਅਧੂਰਾ ਹੋਣ ਕਰਕੇ ਉਹਨਾਂ ਨਾਲ ਗੱਲ ਫੋਨ 'ਤੇ ਕਾਫੀ ਵਾਰ ਕੰਟੈਕਟ ਕਰਨ ਤੋਂ ਬਾਅਦ ਵੀ ਜਦੋਂ ਉਹਨਾਂ ਨੇ ਨਹੀਂ ਚੱਕਿਆ ਹੈਗਾ, ਤਾਂ ਫਿਰ ਸਾਨੂੰ ਦੋ ਪੰਜਾਹ ਤੱਕ ਉਹਨਾਂ ਦਾ ਵੇਟ ਕਰਨ ਤੋਂ ਬਾਅਦ ਵੀ ਉਹਨਾਂ ਨੋਮੀਨੇਸ਼ਨ ਪੇਪਰ ਅਸੀਂ ਕੈਂਸਲ ਕੀਤਾ ਗਿਆ। ਇਸ ਤੋਂ ਬਾਅਦ ਆਪਣੇ ਅੱਠ ਬੰਦਿਆਂ ਨੇ ਨੋਮੀਨੇਸ਼ਨ ਪੇਪਰ ਆਪਣੇ ਵਾਪਸ ਲੈ ਲਏ ਅਤੇ ਚੌਦਾਂ ਬੰਦਿਆਂ ਦੇ ਨੋਮੀਨੇਸ਼ਨ ਪੇਪਰ ਹਾਲੇ ਹੈਗੇ ਆ।
ਸਰ, ਕੋਈ ਨਜਾਇਜ਼ ਨਹੀਂ ਬਿਨਾਂ
ਹਾਂਜੀ, ਇੱਕ ਬੰਦਾ ਹੈਗਾ ਰਵਿੰਦਰ ਸਿੰਘ ਜੀ, ਅਨੁਸੂਚਿਤ ਜਾਤੀ ਤੋਂ ਜਿੱਤੇ ਆ ਉਹ ਬਿਨਾਂ ਮੁਕਾਬਲੇ ਤੋਂ।
ਉਹਦੀ ਜਿਹੜੀ ਚੋਣ ਆ ਉਹ ਕਦੋਂ ਹੋਣੀ ਹੈ?
ਕੱਲ੍ਹ ਹੋਊਗੀ ਜੀ ਉਹਦੀ ਚੋਣ। ਕੱਲ੍ਹ ਦਸ ਤੋਂ ਤਿੰਨ ਵਜੇ ਦੇ ਵਿੱਚ ਵਿੱਚ ਇਲੈਕਸ਼ਨ ਹੋਊਗੀ। ਸਾਡੇ ਤਿੰਨ ਤੋਂ ਫਿਰ ਚਾਰ ਦੇ ਘੰਟੇ ਤੱਕ ਵੋਟਾਂ ਦੀ ਗਿਣਤੀ ਵਗੈਰਾ ਕਰਕੇ ਇਲੈਕਸ਼ਨ ਅਨਾਉਂਸ ਹੋ ਜੂਗੀ।
ਜਿਹੜੀ ਪੜਤਾਲ ਤੁਹਾਡੀ ਕਰਮਚਾਰੀ ਚੈੱਕ ਹੋ ਚੁੱਕੀ ਹੈ?
ਪੜਤਾਲ ਇਨ ਦਾ ਸੈਂਸ ਜੀ, ਜੋ ਨਾਲ ਦੀ ਨਾਲ ਜੋ ਪ੍ਰਵਾਨਿਤ ਚੋਣ ਪ੍ਰੋਗਰਾਮ ਆ, ਉਹਦੇ ਅਕੋਰਡਿੰਗ ਜੋ ਟਾਈਮ ਹੈਗਾ ਹੈ, ਉਸ ਟਾਈਮਿੰਗ ਦੇ ਅਕੋਰਡਿੰਗ ਜੋ ਜੋ ਐਕਸ਼ਨ ਲੈਣੇ ਆ, ਉਹ ਕੀਤੇ ਜਾ ਰਹੇ ਆ।
ਜਿਹੜਾ ਉਮੀਦਵਾਰ ਹੈ ਜਿਹੜੀ ਕੱਲ੍ਹ ਚੋਣ ਹੋਣੀ ਹੈ, ਜਿਹੜੇ ਚੋਣ
ਉਹ ਬਸ ਜੀ ਚਾਰ ਤੋਂ ਸਾਢੇ ਚਾਰ ਵਜੇ ਦੇ ਟਾਈਮ ਦੇ ਵਿੱਚ ਅਲੋਟ ਕਰਨੇ ਆ, ਉਹ ਹੁਣ ਕਰਵਾ ਦਾਂਗੇ ਅਸੀਂ। ਉਹ ਤੋਂ ਬਾਅਦ ਅਲੋਟ ਹੋਣ ਤੋਂ ਬਾਅਦ ਉਹਨਾਂ ਦੀ ਸੂਚੀ ਲੱਗੂਗੀ, ਪੰਜ ਵਜੇ ਤੱਕ ਉਹ ਲੱਗ ਜੂਗੀ ਸੂਚੀ।
ਕਿਵੇਂ ਚੱਲ ਰਿਹਾ ਜਿਹੜਾ ਕੰਮ ਅਮਨ ਅਮਾਨ ਦੇ?
ਹਾਲ ਦੀ ਘੜੀ ਤਾਂ ਜੀ ਹਾਂਜੀ ਹਾਂ, ਅਮਨ ਅਮਾਨ ਨਾਲ ਸੁੱਖ ਸ਼ਾਂਤੀ ਨਾਲ ਹੋ ਰਿਹਾ ਕੰਮ।
ਜਿਹੜੀ ਇਹ ਸੁਸਾਇਟੀ ਹੈ, ਸਾਰੀ ਕਾਫੀ ਹਾਈ ਲੈਵਲ ਦੀ ਹੈ, ਕੋਈ ਚੋਣਾਂ ਲਾਈ ਜਾਂਦੀ ਹੈ।
ਹਾਂਜੀ ਹਾਂ, ਹਾਲੇ ਸ਼ਾਂਤੀ ਹੈ, ਪਰ ਹਾਲ ਦੀ ਘੜੀ ਤਾਂ ਹੁਣ ਸਾਰਾ ਕੁਝ ਹੋਪਫੁਲੀ ਸਹੀ ਚੱਲ ਰਿਹਾ। ਬਾਕੀ ਹੁਣ ਦੇਖਦੇ ਹਾਂ ਕੱਲ੍ਹ ਤੱਕ ਕੀ ਹੁੰਦਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਰਵਿੰਦਰ ਸਿੰਘ ਹੈ, ਮੈਂ ਹਾਈ ਕੋਰਟ 'ਚ ਪਟੀਸ਼ਨ ਕਰਦਾ। ਅੱਜ ਜਿਹੜੀ ਇਹ ਇਲੈਕਸ਼ਨ ਹੋ ਰਹੀ ਹੈ, ਮਾਣਯੋਗ ਹਾਈ ਕੋਰਟ ਦੇ ਨਿਰਦੇਸ਼ਾਂ ਤੇ ਹੋ ਰਹੀ ਸੀ। ਇਹ ਪਿੱਛੇ ਜਿਹੇ ਵੀ ਇਲੈਕਸ਼ਨ ਅਸੀਂ ਕਰਵਾਈ ਸੀ ਤੇ ਉਹ ਅੱਧ ਵਿਚਕਾਰ ਇਹ ਇਲੈਕਸ਼ਨ ਰੁਕੀ ਸੀ, ਤੇ ਇਸ ਸੰਬੰਧ ਵਿੱਚ ਅਸੀਂ ਮਾਣਯੋਗ ਹਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਗਏ ਤੇ ਉਹਨਾਂ ਨੇ ਕਿਹਾ ਸੀਗਾ ਵੀ ਜਿੱਥੋਂ ਇਲੈਕਸ਼ਨ ਰੁਕੀ ਆ ਉੱਥੋਂ ਸਟਾਰਟ ਕਰੋ। ਪਰ ਇਹ ਅੱਜ ਅਸੀਂ ਮੌਕੇ 'ਤੇ ਦੇਖਿਆ ਗਿਆ, ਉਸ ਟਾਈਮ ਸਾਢੇ ਗਿਆਰਾਂ ਵਜੇ ਬੰਦ ਹੋਈ ਸੀ। ਅੱਜ ਇਹਨਾਂ ਨੇ ਕਰਿਆ ਕਿ ਸਾਢੇ ਗਿਆਰਾਂ ਦੇ ਮੁਤਾਬਕ ਸਾਢੇ ਗਿਆਰਾਂ ਦੇ ਗਿਆਰਾਂ ਮੈਂਬਰ ਨਿਰਵਿਰੋਧ ਜਿੱਤ ਰਹੇ ਸਨ, ਪਰ ਅੱਜ ਇਹਨਾਂ ਨੇ ਕਰਿਆ ਕਿ ਸਾਢੇ ਦਸ ਵਜੇ ਇਲੈਕਸ਼ਨ ਫੇਰ ਸ਼ੁਰੂ ਕਰ ਲਈ ਤੇ ਵਿਰੋਧੀ ਜਿਹੜੇ ਪਾਰਟੀ ਦੇ ਸਾਡੇ ਮੈਂਬਰ ਨੇ ਉਹਨਾਂ ਦੇ ਨਾਮਜ਼ਦਗੀ ਪੱਤਰ ਫਿਰ ਇਹਨਾਂ ਨੇ ਲੈ ਲਏ। ਅਸੀਂ ਕੱਲ੍ਹ ਤਕਰੀਬਨ ਤਕਰੀਬਨ ਸਾਢੇ ਬਾਰਾਂ ਵਜੇ ਇੱਥੋਂ ਲਿਸਟ ਲੈ ਕੇ ਗਏ ਹਾਂ। ਉਹ ਲਿਸਟ ਦੇ ਵਿੱਚ ਪੁਰਾਣੀ ਲਿਸਟ ਸੀਗੀ, ਜਿਵੇਂ ਮਾਨਯੋਗ ਹਾਈ ਕੋਰਟ ਨੇ ਕਿਹਾ ਸੀ ਪੁਰਾਣੀ ਲਿਸਟ ਉਸੇ ਤੈਅ ਪ੍ਰੋਗਰਾਮ 'ਤੇ ਇਹ ਇਲੈਕਸ਼ਨ ਕਰਵਾਇਆ ਜਾਵੇ। ਪਰ ਅੱਜ ਜਦੋਂ ਅੰਦਰ ਆ ਕੇ ਦੇਖਿਆ, ਅੱਜ ਇੱਕ ਨਵੀਂ ਲਿਸਟ ਆਈ ਹੋਈ ਸੀਗੀ। ਅਸੀਂ ਸਾਢੇ ਬਾਰਾਂ ਵਜੇ ਜੋ ਤੈਅ ਸਮਾਂ ਹੁੰਦਾ ਉਸ ਟਾਈਮ ਲਿਸਟ ਲੈਣ ਲਈ ਇਹਨਾਂ ਕੋਲ ਦੋ ਸੌ ਰੁਪਈਆ ਭਰ ਕੇ ਰਸੀਦ ਲੈ ਕੇ ਅਪਲਾਈ ਕੀਤਾ। ਸਾਨੂੰ ਅੱਜ ਇੱਥੇ ਮੌਕੇ 'ਤੇ ਪਤਾ ਲੱਗਿਆ ਵੀ ਤਾਂ ਲਿਸਟ ਨਵੀਂ ਆ ਗਈ।
ਇਹ ਵਾਰ ਇਹ ਫੇਰ ਦੁਬਾਰਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੀ ਉਲੰਘਣਾ ਕਰ ਰਹੇ ਨੇ, ਕਿਉਂਕਿ ਜੋ ਮਾਨਯੋਗ ਹਾਈ ਕੋਰਟ ਨੇ ਕਿਹਾ ਸੀਗਾ ਵੀ ਇਹ ਚੋਣ ਪ੍ਰੋਗਰਾਮ ਪੁਰਾਣੇ ਚੋਣ ਪ੍ਰੋਗਰਾਮ ਤੇ ਹੀ ਹੋਏਗਾ, ਪਰ ਅੱਜ ਜਦ ਦੇਖਿਆ ਸੱਤ ਵੋਟਾਂ ਨਵੀਆਂ ਐਡ ਹੋ ਚੁੱਕੀਆਂ ਹਨ।
ਕਿੰਨੇ ਕੁ ਬੰਦੇ ਆ ਜਿਹੜੇ?
ਚੋਣ ਮੈਦਾਨ ਦੇ ਵਿੱਚ ਤਿੰਨੇ ਪਿੰਡਾਂ ਦੇ ਵਿੱਚ ਇਲੈਕਸ਼ਨ ਹੋਊਗਾ ਜੀ। ਇਹ ਨੌ ਮੈਂਬਰੀ ਕਮੇਟੀ ਬਣੇਗੀ, ਇੱਕ ਨਿਰਵਿਰੋਧ ਜਿੱਤ ਗਿਆ ਤੇ ਇੱਕ ਲੇਡੀਜ਼ ਨੇ ਵਾਪਸ ਲੈ ਲਏ ਤੇ ਉਹਨਾਂ ਦੀ ਸੀਟ ਖਾਲੀ ਰਹਿ ਗਈ।
ਪਹਿਲਾਂ ਕਿੰਨੇ ਮੈਂਬਰ ਹੁੰਦੇ ਆ?
ਪਹਿਲਾਂ ਇਹਦੇ ਗਿਆਰਾਂ ਮੈਂਬਰ ਹੁੰਦੇ ਸੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਜਿਹੜੀ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਮੁਤਾਬਕ ਹੀ ਚੋਣ ਕਰਵਾਈ ਜਾਵੇ, ਪੂਰੀ ਕਰਵਾਈ ਜਾਵੇ। ਇਹ ਜਿਹੜੀ ਇਹਨਾਂ ਨੇ ਨਵੇਂ ਬੰਦੇ ਦੇ ਉਮੀਦਵਾਰ ਲਏ ਨੇ, ਇਹਨਾਂ ਦੇ ਕਾਗਜ਼ ਰੱਦ ਕਰਨੇ ਚਾਹੀਦੇ ਨੇ, ਕਿਉਂਕਿ ਪਿਛਲੀ ਵਾਰ ਸਾਡੇ ਕੋਲ ਉਹ ਸਾਰੇ ਪ੍ਰੂਫ ਪਏ ਨੇ, ਵੀਡੀਓਗ੍ਰਾਫੀ ਪਈ ਆ। ਇਹ ਇਲੈਕਸ਼ਨ ਸਾਢੇ ਗਿਆਰਾਂ ਵਜੇ ਬੰਦ ਹੋਇਆ ਸੀਗਾ। ਇਸ ਵਾਰੀ ਇਹਨਾਂ ਨੇ ਚੋਰ ਮੋਰੀ ਰਾਹੀਂ ਸਾਢੇ ਦਸ ਵਜੇ ਇਲੈਕਸ਼ਨ ਸ਼ੁਰੂ ਕਰ ਲਿਆ।
ਹੁਣ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਦੇਖਦੇ ਆ ਜੀ, ਕੱਲ੍ਹ ਨੂੰ ਦੇਖਦੇ ਆ। ਸਾਨੂੰ ਪੂਰਾ ਪਤਾ ਵੀ ਇਹ ਸਾਡੇ ਨਾਲ ਫੇਰ ਧੱਕਾ ਕਰਨਗੇ। ਸਾਡਾ ਕੇਸ ਓਪਨ ਆ, ਅਸੀਂ ਚਾਰ ਤਰੀਕ ਨੂੰ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਫੇਰ ਆਪਣਾ ਪੱਖ ਰੱਖਾਂਗੇ।
ਇਹ ਸੰਗੀਤਾਂ ਦੀ ਕਿਤੇ?
ਹਾਂਜੀ, ਚੋਣ ਨਿਸ਼ਾਨ ਇਹਨਾਂ ਨੇ ਦੇਤੇ, ਪਰ
ਕੱਲ੍ਹ ਕੱਲ੍ਹ ਕਿੰਨੇ ਵਜੇ ਦੀ ਟਾਈਮਿੰਗ ਹੋਵੇਗੀ?
ਕੱਲ੍ਹ ਇਹ ਦਸ ਵਜੇ ਤੋਂ ਸਾਢੇ ਤਿੰਨ ਵਜੇ ਤੱਕ ਦੀ ਟਾਈਮ।